ਬਿਲਕੁਲ, ਦੇਖੋ, ਲੋਕਾਂ ਦੇ ਵਿੱਚ ਉਤਸ਼ਾਹ ਪੂਰਾ ਹੈ। ਅਸੀਂ ਚੱਬੇਵਾਲ ਦੇ ਵਿੱਚ ਪਹੁੰਚੇ, ਠੰਡਲ ਪਿੰਡ ਜਿਹੜਾ ਉੱਥੇ ਪਹੁੰਚੇ ਹੋਏ ਹਾਂ। ਠੰਡਲ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ। ਠੰਡਲ ਸਾਹਿਬ, ਕਿਹੋ ਜਿਹਾ ਰੁਝਾਨ ਅੱਜ ਨਜ਼ਰ ਆ ਰਿਹਾ ਹੈ ਤੁਹਾਨੂੰ? ਕਿੰਨਾ ਕੁ ਤੁਹਾਨੂੰ ਲੱਗ ਰਿਹਾ ਕਿ ਤੁਹਾਡੇ ਪੱਖ ਦੀਆਂ ਵੋਟਾਂ ਹੋਣਗੀਆਂ ਅੱਜ?
ਦੇਖੋ, ਮੈਂ ਸਮਝਦਾ ਕਿ ਇਹ ਬਾਈ ਇਲੈਕਸ਼ਨ ਆ, ਇਹਦੇ ਵਿੱਚ ਕੋਈ ਸਰਕਾਰਾਂ ਬਣਨੀਆਂ ਨਹੀਂ ਹੁੰਦੀਆਂ, ਨਾ ਸਰਕਾਰਾਂ ਬਦਲਣੀਆਂ ਹੁੰਦੀਆਂ, ਪਰ ਇਸ ਇਲੈਕਸ਼ਨ ਨੇ ਪੰਜਾਬ ਦੇ ਫਿਊਚਰ ਦਾ ਫੈਸਲਾ ਕਰਨਾ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਇਲੈਕਸ਼ਨ ਦੇ ਵਿੱਚ ਸਰਕਾਰ ਜਿਹੜੀ ਵੱਡੇ ਦਮਖਮੇ ਮਾਰਦੀ ਸੀ, ਉਹ ਕਿਤੇ ਨਜ਼ਰ ਨਹੀਂ ਆ ਰਿਹਾ, ਕਿਉਂਕਿ ਲੋਕ ਸਰਕਾਰ ਤੋਂ ਜਿਹੜੇ ਆ ਉਹ ਔਖੇ ਆ। ਸਰਕਾਰ ਨੇ ਕੋਈ ਵੀ ਕੰਮ ਨਹੀਂ ਕੀਤਾ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਕਿਉਂਕਿ ਅੱਧ ਬੀਤ ਜਾਣ ਤੋਂ ਬਾਅਦ ਵੀ ਸਰਕਾਰ ਅੱਜ ਇਹ ਨਹੀਂ ਕਹਿ ਸਕੀ ਕਿਸੇ ਮੰਚ ਤੋਂ ਵੀ ਕਿ ਅਸੀਂ ਪੰਜਾਬ ਦੀ ਬਿਹਤਰੀ ਵਾਸਤੇ ਆਹ ਕੰਮ ਕੀਤਾ ਜਾਂ ਆਹ ਕਰ ਰਹੇ ਹਾਂ। ਸਿਵਾਏ ਦੂਜੀਆਂ ਪਾਰਟੀਆਂ ਨੂੰ ਬੋਲਣ ਦੇ, ਗਾਲਾਂ ਕੱਢਣ ਤੇ ਕੋਈ ਭਗਵੰਤ ਮਾਨ ਜੀ ਚਾਰ ਪੰਜ ਵਾਰੀ ਇੱਥੇ ਆਏ ਆ, ਕੋਈ ਉਹ ਗੱਲ ਆਪਣੀ ਕੋਈ ਦੱਸ ਨਹੀਂ ਸਕੇ। ਔਰ ਜੋ ਜਿਹੜੇ ਪਾਰਟੀ ਦੇ ਕੈਂਡੀਡੇਟ ਵਾ, ਜਿਸ ਤਰ੍ਹਾਂ ਦੀ ਉਹਦੀ ਘਬਰਾਹਟ ਮੈਨੂੰ ਨਜ਼ਰ ਆਉਂਦੀ ਹੈ, ਜਿੱਦਾਂ ਦੇ ਉਹ ਹੱਥਕੰਡੇ ਵਰਤ ਰਹੇ ਆ, ਉਹ ਇਸ ਚੀਜ਼ ਦਾ ਸਬੂਤ ਹੈ ਕਿ ਉਹਨਾਂ ਦੇ ਕਿਤੇ ਨਾ ਕਿਤੇ ਅੰਦਰੋਂ ਡਰੇ ਹੋਏ ਆ, ਹਿੱਲੇ ਹੋਏ ਆ। ਮੈਂ ਬੇਸ਼ੱਕ ਭਾਰਤੀ ਜਨਤਾ ਪਾਰਟੀ 'ਚ ਹੁਣੇ ਨਵਾਂ ਨਵਾਂ ਆਇਆ, ਪਰ ਸਾਡੀ ਪਹਿਲਾਂ ਵੀ ਪੁਰਾਣੀ ਸਾਂਝ ਰਹੀ ਆ। ਅਸੀਂ ਇਕੱਠੇ 97 ਤੋਂ ਸਰਕਾਰਾਂ ਬਣਾਈਆਂ, ਚਲਾਈਆਂ, ਸਾਰੇ ਬੰਦੇ ਦੂਜੇ ਨੇ। ਸੋ ਉਹ ਉਹਨਾਂ ਦੇ ਬੀਜੇਪੀ ਦੇ ਵਰਕਰ ਤੇ ਅਕਾਲੀ ਜਿਹੜੇ ਮੇਰੇ ਵਰਕਰ ਵਾ, ਉਹ ਸਾਰੇ ਇਕੱਠੇ ਹੋ ਕੇ ਚੱਲੇ ਆ ਔਰ ਅਮਨ ਸ਼ਾਂਤੀ ਦੇ ਨਾਲ ਅਸੀਂ ਲੋਕਾਂ ਨੂੰ ਦਲੀਲ ਅਪੀਲ ਕੀਤੀ ਆ। ਉਹਦਾ ਰਿਜ਼ਲਟ ਜਿਹੜਾ ਬਹੁਤ ਚੰਗਾ ਆਊਗਾ।
ਅੱਛਾ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਪਿੰਡਾਂ ਦੇ ਵਿੱਚ ਭਾਜਪਾ ਦਾ ਰੁਝਾਨ ਘੱਟ ਹੈ, ਲੋਕਾਂ ਦੇ ਵਿੱਚ ਭਾਜਪਾ ਜਿਹੜੀ ਹੈ ਉਹ ਘੱਟ ਰੁਝਾਨ ਦੇਖਣ ਨੂੰ ਮਿਲਦਾ ਭਾਜਪਾ ਦਾ, ਲੇਕਿਨ ਐਤਕੀ ਤੁਸੀਂ ਵਿਚਰੇ ਹੋ ਲੋਕਾਂ ਦੇ ਵਿੱਚ, ਕਿੰਨਾ ਕੁ ਰੁਝਾਨ ਤੁਹਾਨੂੰ ਲੱਗਦਾ ਭਾਜਪਾ ਵੱਲ ਵਧਿਆ ਲੋਕਾਂ ਦਾ?
ਦੇਖੋ, ਮੈਨੂੰ ਤਾਂ ਲੱਗਦਾ ਵੀ ਕਿਤੇ ਇਹ ਗੱਲ ਫਰਕ ਹੀ ਨਹੀਂ ਆਈ ਵੀ ਭਾਜਪਾ ਪਿੰਡਾਂ 'ਚ ਹੈ ਨਹੀਂ। ਭਾਜਪਾ ਦੇ ਤਾਂ ਸਾਡੀ ਜਿਹੜੀ ਕੰਪੇਨ ਵਾ ਜਾਂ ਸਾਡੇ ਜਿਹੜੇ ਵਰਕਰ ਜਿਸ ਤਰੀਕੇ ਦੇ ਨਾਲ ਜਿੰਨਾ ਵੀ ਆ, ਉਹ ਬਹੁਤ ਵੱਧ ਚੜ੍ਹ ਕੇ, ਦੂਜੀਆਂ ਪਾਰਟੀਆਂ ਨਾਲੋਂ ਵੀ ਵੱਧ ਚੜ੍ਹ ਕੇ ਲੋਕਾਂ ਦਾ ਹੁੰਗਾਰਾ ਮਿਲਿਆ। ਸੋ ਇਹ ਪਹਿਲਾਂ ਗੱਲ ਇਹੋ ਜਿਹੀ ਗੱਲ ਹੁੰਦੀ ਸੀ, ਹੁਣ ਸ਼ਾਇਦ ਉਹ ਗੱਲ ਨਹੀਂ ਹੈਗੀ। ਹੁਣ ਪੰਜਾਬ ਦੇ ਵਿੱਚ ਵੀ ਭਾਜਪਾ ਜਿਹੜੀ ਹੈ, ਉਹਦੀ ਪੋਜੀਸ਼ਨ ਅੱਗੇ ਬਹੁਤ ਬੈਟਰ ਆ।
ਲੱਗਦਾ ਤੁਹਾਨੂੰ ਕਿ ਐਤਕੀ ਪਰਸੈਂਟੇਜ ਵੋਟਰਸ ਦੀ ਵਧੇਗੀ ਤੁਹਾਡੇ ਪੱਖ ਦੇ ਲਈ, ਜਿਸ ਵੋਟ ਪਾਣ ਜਾਣਗੇ ਲੋਕ?
ਦੇਖੋ, ਇੱਥੇ ਤਾਂ ਹੁਣ ਤਾਂ ਮਾਹੌਲ ਇਹ ਆ ਕਿ ਜਿਹੜੇ ਤਿੰਨੇ ਉਮੀਦਵਾਰ ਨੇ, ਇਹਨਾਂ ਦਾ ਵਿੱਚ ਹਾਲੇ ਤੱਕ ਡਿਸਾਈਡ ਨਹੀਂ ਵੀ ਕਿਹੜਾ ਬੰਦਾ ਗਾਹਾਂ ਜਾ ਰਿਹਾ। ਫਸਵਾਂ ਮੁਕਾਬਲਾ ਆ। ਭਾਰਤੀ ਜਨਤਾ ਪਾਰਟੀ ਬਿਲਕੁਲ ਬਰਾਬਰ ਜਿਹੜੀ ਆ ਉਹ ਭਿੜ ਰਹੀ ਆ। ਰਿਜ਼ਲਟ ਕੁਝ ਵੀ ਹੋ ਸਕਦਾ।
ਕਿਹਦੇ ਨਾਲ ਸਭ ਤੋਂ ਵੱਧ ਕੰਪੀਟੀਸ਼ਨ ਹੈ? ਆਮ ਆਦਮੀ ਪਾਰਟੀ ਦੇ ਨਾਲ ਹੈ ਜਾਂ ਤੁਹਾਡਾ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ?
ਨਹੀਂ, ਇਹ ਮੈਂ ਇਹੀ ਤਾਂ ਕਹਿ ਰਿਹਾ ਕਿ ਇਸ ਚੀਜ਼ ਦਾ ਜਿਹੜਾ ਸੀਗਾ ਵੀ ਆਮ ਆਦਮੀ ਪਾਰਟੀ ਸਰਕਾਰ ਵਾ ਜੇ ਇਹ ਕਰ ਦਊਗੀ, ਉਹ ਕਿਤੇ ਨਜ਼ਰ ਨਹੀਂ ਆ ਰਿਹਾ। ਇੱਥੇ ਤਾਂ ਇਹ ਮਤਲਬ ਮੈਂ ਕਹਿ ਰਿਹਾ ਕਿ ਤਿੰਨੇ ਜਿਹੜੇ ਪਾਰਟੀਆਂ ਆ, ਉਹ ਇਸ ਵੇਲੇ ਬਿਲਕੁਲ ਬਰਾਬਰ ਬਰਾਬਰ ਦੂਜੇ ਹੈਗੀ ਆ। ਕਿਹੜੀ ਪਾਰਟੀ ਥੋੜੇ ਬਹੁਤ ਮਾਰਜਨ ਗਾਹਾਂ ਨਿਕਲ ਜਾਂਦੀ ਹੈ, ਇਹ ਅੱਜ ਲੋਕਾਂ ਨੇ ਫੈਸਲਾ ਕਰਨਾ। ਪਰ ਕੰਪੇਨ ਦੇ ਵਿੱਚ ਤਿੰਨੇ ਪਾਰਟੀਆਂ ਜਿਹੜੀਆਂ ਆ, ਉਹ ਬਰਾਬਰ ਚੱਲੀਆਂ।
ਸ਼੍ਰੋਮਣੀ ਅਕਾਲੀ ਦਲ ਐਤਕੀ ਚੋਣਾਂ ਨਹੀਂ ਲੜ ਰਹੀ, ਉਹਨਾਂ ਦੇ ਵਰਕਰ ਤੁਹਾਡੇ ਨਾਲ ਖੜੇ ਹੋਣਗੇ, ਉਹ ਵੋਟ ਤੁਹਾਡੇ ਵੱਲ ਪੈ ਸਕਦੀ ਹੈ ਜਾਂ ਕਿਸੇ ਹੋਰ ਵੱਲ ਵੀ ਜਾ ਸਕਦੀ ਹੈ?
ਦੇਖੋ, ਮੈਂ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਰਿਹਾ। ਇਸੇ ਹਲਕੇ ਤੋਂ ਮੈਂ ਚਾਰ ਵਾਰੀ ਜਿੱਤਿਆ, ਮਿਨਿਸਟਰ ਵੀ ਬਣਿਆ, ਲੋਕਾਂ ਦੀ ਸੇਵਾ ਕੀਤੀ ਆ। ਲੋਕ ਅੱਜ ਇਹ ਮਹਿਸੂਸ ਕਰ ਰਹੇ ਆ, ਅੱਜ ਕੰਪੀਟੀਸ਼ਨ ਲੋਕਾਂ ਨੇ ਕੀਤਾ ਕਿ ਮੌਜੂਦਾ ਸਰਕਾਰ ਦਾ ਕੈਂਡੀਡੇਟਾਂ ਦਾ, ਇੱਕ ਤਾਂ ਨਵਾਂ ਆ, ਦੋਨੋਂ ਕੈਂਡੀਡੇਟ ਨਵੇਂ ਆ, ਹਲਕੇ ਦੇ ਹੈ ਨਹੀਂ, ਵੀ ਠੰਡਲ ਦਾ ਤਾਂ ਉਹਨਾਂ ਦਾ ਕੀ ਫਰਕ ਕੀ ਆ? ਠੰਡਲ ਹਲਕੇ ਦਾ ਆ, ਲੋਕਾਂ ਨੂੰ ਮੈਂ ਵਿਚਰਦਾ ਆ, ਮਿਲਦਾ ਆ, ਮੇਰੇ ਸੁਭਾਅ ਤੋਂ ਲੋਕ ਜਾਣੂ ਆ, ਉਹਦਾ ਕਿਤੇ ਨਾ ਕਿਤੇ ਤਾਂ ਮੈਨੂੰ ਗੇਨ ਹੈਗਾ।
ਇਸ ਚੋਣਾਂ ਦੇ ਦੌਰਾਨ ਜਿਹੜੇ ਸੁਨੀਲ ਜਾਖੜ ਸਾਹਿਬ ਨੇ, ਪ੍ਰਧਾਨ ਸੀ ਪਾਰਟੀ ਦੇ, ਉਹਨਾਂ ਨੇ ਆਪਣਾ ਇਸਤੀਫਾ ਦਿੱਤਾ ਪ੍ਰਧਾਨਗੀ ਤੋਂ। ਤੁਹਾਨੂੰ ਲੱਗਦਾ ਕਿ ਉਹਦਾ ਅਸਰ ਵੀ ਲੋਕਾਂ ਦੇ ਦਿਮਾਗ ਤੇ ਹੋਇਆ ਹੋਏਗਾ ਐਤਕੀ?
ਨਹੀਂ, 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 ਇਹ ਸਾਡਾ ਪੇਂਡੂ ਹਲਕਾ ਸਾਰਾ ਹੀ, ਏਡੇ ਦੂਜੇ ਤੱਕ ਲੋਕਾਂ ਦਾ ਨਹੀਂ। ਲੋਕ ਬਹੁਤ ਸਾਰੇ ਉਹਨਾਂ ਦੇ ਆਪਣੇ ਪਰਸਨਲ ਮੁੱਦੇ ਆ, ਉਹਨਾਂ ਨੂੰ ਆਪਣਾ ਬੰਦਾ ਨੇੜੇ ਤੋਂ ਕਿਹੜਾ ਮਿਲਦਾ, ਕਿਹੜਾ ਬੰਦਾ ਉਹਨਾਂ ਦੇ ਕੰਮ ਆ ਸਕਦਾ, ਉਹ ਸਾਰੇ ਇਸ਼ੂ ਨੂੰ ਲੈ ਕੇ ਉਹ ਕੰਮ ਕਰ ਰਹੇ ਆ।
ਅੱਛਾ, ਜੇਕਰ ਲੋਕ ਤੁਹਾਨੂੰ ਚੁਣ ਲੈਂਦੇ ਨੇ ਤੇ ਜਾ ਕੇ ਵਿਧਾਨ ਸਭਾ ਦੇ ਵਿੱਚ ਪਹਿਲੇ ਮੁੱਦੇ ਕਿਹੜੇ-ਕਿਹੜੇ ਹੋਣਗੇ, ਅਗਰ ਚੁਣ ਲੈਂਦੇ ਨੇ ਲੋਕੀ ਤਾਂ?
ਦੇਖੋ, ਮੈਂ ਤੇ ਆਸ ਲੈ ਕੇ ਚੱਲਦਾ ਕਿ ਲੋਕ ਮੈਨੂੰ ਚੁਣਨਗੇ ਔਰ ਮੇਰਾ ਜਿਹੜਾ ਐਕਸਪੀਰੀਅੰਸ ਹੈ ਉਹ ਕੰਮ ਕਰੂਗਾ। ਜਿਹੜੀ ਸਰਕਾਰ ਸੁੱਤੀ ਪਈ ਆ, ਜਿਹਨੇ ਸਾਰੇ ਵਾਅਦੇ ਆਪਣੇ ਵਿਸਾਰ ਦਿੱਤੇ ਆ, ਲੋਕਾਂ ਨਾਲ ਕੀਤੀਆਂ ਜੋ ਗੱਲਾਂ ਸੀਆਂ, ਬਦਲਾਅ ਦੀਆਂ ਗੱਲਾਂ ਸੀਆਂ, ਉਹ ਤੇ ਗੱਲ ਕਰਾਂਗੇ। ਔਰ ਮੇਰਾ ਜਿਹੜਾ ਮੇਨ ਆ, ਸਾਡੇ ਹਲਕੇ 'ਚ ਨਸ਼ੇ ਦੀ ਬਹੁਤ ਬਹੁਤਾਤ ਆ, ਸਾਡੇ ਇੱਥੇ ਨੌਜਵਾਨ ਮਰ ਰਹੇ ਆ। ਮੈਂ ਉਹਦੇ ਵਾਸਤੇ ਜਿਹੜੀ ਇੱਕ ਤਾਂ ਮੈਂ ਪਹਿਲ ਤੇ ਗੱਲ ਕਰਾਂਗਾ। ਦੂਜੀ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਵਿਦੇਸ਼ਾਂ ਵੱਲ ਨੂੰ ਭੱਜ ਰਿਹਾ, ਕੰਮ ਉਹਨੂੰ ਕੋਈ ਨਹੀਂ। ਮੈਂ ਕਿਉਂਕਿ ਹੁਣ ਨੈਸ਼ਨਲ ਪਾਰਟੀ ਦੇ ਨਾਲ ਵਿੱਚ ਮੈਂ ਗਿਆ ਹੈਗਾ ਤੇ ਮੈਂ ਕੋਸ਼ਿਸ਼ ਕਰਾਂਗਾ ਇੱਥੇ ਕੋਈ ਸਮਾਲ ਸਕੇਲ ਇੰਡਸਟਰੀ ਜਾਂ ਹੋਰ ਇੰਡਸਟਰੀ ਆਵੇ, ਜਿਹਨਾਂ ਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇ ਸਕੀਏ। ਇਹ ਇਲਾਕੇ ਨੂੰ ਬਿਹਤਰ ਬਣਾਉਣ ਵਾਸਤੇ ਇਹ ਜ਼ਰੂਰੀ ਗੱਲਾਂ ਨੇ। ਬਾਕੀ ਲਾਅ ਐਂਡ ਆਰਡਰ the position ਬਹੁਤ ਖਰਾਬ ਆ। ਮੈਂ ਇਹੀ ਗੱਲ ਕਰ ਰਿਹਾ ਕਿ ਜਿਹੜੇ ਨਵੇਂ ਬੰਦੇ ਜਾਣਗੇ, ਉਹ ਸ਼ਾਇਦ ਉਹਦੀ ਪਕੜ ਨਾਲ ਉਹ ਗੱਲ ਨਾ ਕਰ ਸਕਣ, ਜਿਹੜਾ ਇਹ ਆਪਣੇ ਤਜਰਬੇ ਦੇ ਮੁਤਾਬਕ ਜਿਹੜੀ ਮੈਂ ਕਰ ਸਕਦਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਦੇ ਲਈ। ਅਸੀਂ ਸੋਹਨ ਸਿੰਘ ਠੰਡਲ ਜਿਹੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ ਔਰ ਕਹਿੰਦੇ ਕਿ ਮੈਂ ਇਸ ਵਕਤ ਨੈਸ਼ਨਲ ਪਾਰਟੀ ਦੇ ਨਾਲ ਹਾਂ ਔਰ ਮੈਂ ਕੰਮ ਕਰਦਾ ਰਹੂੰਗਾ ਲੋਕਾਂ ਦੇ ਲਈ।